ਆਓ ਭੰਗੜਾ ਪਾਈਏ, ਆਓ ਭੰਗੜਾ ਪਾਈਏ, ਲੋਹੜੀ ਰਲ ਮਿਲ ਮਨਾਈਏ, ਆਓ।
ਅ, ਜੀ ਸਰਪੰਚ ਸਾਹਿਬ, ਲੋਹੜੀ ਦੇ ਸ਼ੁਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਪਿੰਡ ਲਖਣ ਖੁਰਦ ਦਾ ਸਰਪੰਚ ਹਰਪਾਲ ਸਿੰਘ ਸਾਰਿਆਂ ਨੂੰ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ, ਆਪਣੇ ਪਿੰਡ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਮੈਂ ਇਹ ਕਹਿੰਦਾ ਕਿ ਸਾਰੇ ਆਪਣੇ ਲੋਹੜੀ ਦਾ ਤਿਉਹਾਰ ਖੁਸ਼ੀਆਂ ਲੈ ਕੇ ਆਉਣ, ਖੁਸ਼ੀਆਂ ਲੈ ਕੇ ਆਏ ਲੋਹੜੀ ਦਾ ਤਿਉਹਾਰ ਅਤੇ ਖੁਸ਼ੀਆਂ ਨਾਲ ਖੁਸ਼ੀਆਂ ਮਨਾਉਣ।
ਅ, ਜੀ ਅ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨਾਂ ਨੂੰ ਤਾਂ ਇਹੀ ਅਪੀਲ ਆ ਵੀ ਬਾਹਰ ਦਾ ਥੋੜ੍ਹਾ ਜਿਹਾ ਰਸਤਾ ਛੱਡ ਕੇ ਅਤੇ ਇਹ ਆ ਵੀ ਆਪਣੇ ਇੱਧਰ ਪੰਜਾਬ ਦੇ ਵਿੱਚ ਬਿਜ਼ਨਸ ਕਰੋ ਆਪਣੇ। ਕਾਫੀ ਇੱਦਾਂ ਕਈ ਤਰ੍ਹਾਂ ਦੇ ਬਿਜ਼ਨਸ ਨੇ ਜਿਹੜੇ ਇੱਥੇ ਵੀ ਰਹਿ ਕੇ ਆਪਾਂ ਕਰ ਸਕਦੇ ਹਾਂ ਅਤੇ ਸਕਸੈਸਫੁਲ ਹੋ ਸਕਦੇ ਨੇ, ਅਤੇ ਕਈ ਲੋਕ ਇਸ ਤੋਂ ਪਹਿਲਾਂ ਸਕਸੈਸਫੁਲ ਹੋਏ ਵੀ ਆ ਜਿਹੜੇ ਕਿ ਬਾਹਰ ਛੱਡ ਕੇ ਇੱਥੇ ਆਣ ਕੇ, ਜਿਨ੍ਹਾਂ ਨੇ ਮੈਂ ਅੱਜ ਸਵੇਰੇ ਹੀ ਨਿਊਜ਼ ਸੁਣ ਰਿਹਾ ਸੀਗਾ, ਇੱਕ ਡੇਅਰੀ ਦਾ ਧੰਦਾ ਕੀਤਾ ਉਹਨਾਂ, ਇੱਕ ਸੌ ਪੱਚੀ ਕਿੱਲੇ ਜ਼ਮੀਨ ਡੇਅਰੀ ਦੇ ਧੰਦੇ ਤੋਂ ਬਣਾਈ।